ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਰੇ ਪਿੰਡ ਵਾਸੀਆਂ ਤੇ ਦੇਸ਼ ਵਾਸੀਆਂ ਤੇ ਵਿਦਿਆਰਥੀਆਂ ਮੁੰਡੇ ਕੁੜੀਆਂ ਨੂੰ ਨਵ ਵਰਸ ਦੀ ਲੱਖ ਲੱਖ ਵਧਾਈਆਂ ਜੀ। ਨਵਾਂ ਵਰਸ ਤੁਹਾਡੇ ਲਈ ਖੁਸ਼ੀਆਂ ਦੀ ਵਰਖਾ ਲੈ ਕੇ ਆਏ ਜੀ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਕੀ ਸੀ? ਗੁਰਮੁਖੀ ਵਰਣਮਾਲਾ। ਕੀ ਗੁਰਮੁਖੀ ਵਰਣਮਾਲਾ ਕੀ ਹੁੰਦੀ ਹੈ? ਵੇਖੋ ਜੀ, ਭਾਰਤ ਵਿੱਚ ਸਿੱਖ Punjabi ਨੂੰ ਆਪਣੀ ਪ੍ਰਮੁੱਖ ਭਾਸ਼ਾ ਵਜੋਂ ਬੋਲਦੇ ਹਨ। ਆਪਣੀ ਪ੍ਰਮੁੱਖ ਭਾਸ਼ਾ ਵਜੋਂ ਭਾਰਤ ਵਿੱਚ ਸਿੱਖ, ਭਾਰਤ ਵਿੱਚ ਜਿਹੜੇ ਭਾ ਸਾਡਾ ਭਾਰਤ ਦੇਸ਼ ਵੀ, ਇਸ ਵਿੱਚ ਸਿੱਖ Punjabi ਨੂੰ ਆਪਣੀ ਪ੍ਰਮੁੱਖ ਭਾਸ਼ਾ ਵਜੋਂ ਬੋਲਦੇ ਹਨ। ਹੋਰ ਕੀ ਦੱਸੇ ਸੀ? ਬੋਲਦੇ ਹਨ। ਇਸ ਲਈ ਉਹਨਾਂ ਦੀ ਪਵਿੱਤਰ ਪੁਸਤਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ Punjabi ਭਾਸ਼ਾ ਦੀ Punjabi ਭਾਸ਼ਾ ਦੀ ਗੁਰਮੁਖੀ ਵਰਣਮਾਲਾ ਵਿੱਚ ਲਿਖਿਆ ਗਿਆ। ਜਿਹੜੀ ਸਿੱਖਾਂ ਦੀ ਪਵਿੱਤਰ ਪੁਸਤਕ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ Punjabi ਭਾਸ਼ਾ ਦੀ ਦੀ ਗੁਰਮੁਖੀ ਵਰਣਮਾਲਾ ਵਿੱਚ ਲਿਖਿਆ ਗਿਆ ਹੈ। ਗੁਰਮੁਖੀ ਵਰਣਮਾਲਾ ਲੰਡਾ ਵਰਣਮਾਲਾ ਤੋਂ ਲੰਡਾ ਵਰਣਮਾਲਾ ਤੋਂ ਲਈ ਗਈ ਹੈ, ਜਿਸ ਦੀਆਂ ਜੜ੍ਹਾਂ ਬ੍ਰਾਹਮੀ ਵਰਣਮਾਲਾ ਵਿੱਚ ਹੈ। ਗੁਰਮੁਖੀ ਵਰਣਮਾਲਾ ਲੰਡਾ ਵਰਣਮਾਲਾ ਤੋਂ ਲਈ ਗਈ ਹੈ, ਇਸ ਦੀਆਂ ਜੜ੍ਹਾਂ ਬ੍ਰਾਹਮੀ ਵਰਣਮਾਲਾ ਵਿੱਚ ਹੈ। ਦੂਜੇ ਸਾਡੇ ਦੂਜੇ ਸਿੱਖ ਗੁਰੂ ਸ੍ਰੀ ਗੁਰੂ ਗ੍ਰੰਥ ਸ੍ਰੀ ਗੁਰੂ ਅੰਗਦ ਦੇਵ ਜੀ, ਜੇ ਜਿਨ੍ਹਾਂ ਦਾ ਜਨਮ ਪੰਦਰਾਂ ਸੌ ਉਨਤਾਲੀ ਤੋਂ ਹੋਇਆ ਸੀ ਤਾਂ ਉਹਨਾਂ ਤੋਂ ਪੰਦਰਾਂ ਸੌ ਬਵੰਜਾ ਵਿੱਚ ਅਕਾਲ ਚਲਾਣਾ ਕਰ ਗਏ ਸੀ। ਦੂਜੇ ਸਿੱਖ ਗੁਰੂ ਅੰਗਦ ਦੇਵ ਜੀ ਨੇ ਗੁਰੂ ਦੇ ਮੂੰਹ ਦੇ ਨਾਰੇ ਨੂੰ ਜਨਮ ਦਿੰਦੇ ਹੋਏ, ਗੁਰੂ ਦੇ ਮੂੰਹ ਦੇ ਨਾਰੇ ਨੂੰ ਜਨਮ ਦਿੰਦੇ ਹੋਏ ਦਿੰਦੇ ਹੋਏ ਪਵਿੱਤਰ ਗ੍ਰੰਥ ਲਿਖਣ ਦੇ ਸਪਸ਼ਟ ਉਦੇਸ਼ ਲਈ, ਜਿਹੜੇ ਸਾਡਾ ਪਵਿੱਤਰ ਗ੍ਰੰਥ ਗੁਰੂ ਗ੍ਰੰਥ ਸਾਹਿਬ ਪਵਿੱਤਰ ਗ੍ਰੰਥ ਲਿਖਣ ਦੇ ਸਪਸ਼ਟ ਉਦੇਸ਼ ਲਈ ਗੁਰਮੁਖੀ ਵਰਣਮਾਲਾ ਨੂੰ ਇਸ ਦਾ ਮੌਜੂਦਾ ਰੂਪ ਦਿੱਤਾ ਹੈ, ਇਹਦਾ ਮੌਜੂਦਾ ਰੂਪ ਦਿੱਤਾ ਸੀ। ਗੁਰੂ ਅੰਗਦ ਦੇਵ ਜੀ ਨੇ ਪਹਿਲਾਂ ਤੋਂ ਮੌਜੂਦ ਅੱਖਰਾਂ ਨੂੰ, ਜਿਹੜੇ ਪਹਿਲਾਂ ਮੌਜੂਦ ਸੀ ਉਹਨਾਂ ਅੱਖਰਾਂ ਨੂੰ ਸ੍ਰੀ ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਇੱਕ ਨਵਾਂ ਰੂਪ ਤੇ ਤਰਤੀਬ ਦਿੱਤੀ। ਜੋ ਪਹਿਲਾਂ ਮੌਜੂਦ ਸੀ ਉਹਨਾਂ ਨੂੰ ਇੱਕ ਨਵਾਂ ਰੂਪ ਤੇ ਤਰਤੀਬ ਵਿੱਚ ਪੇਸ਼ ਕੀਤਾ ਸੀ। ਆਧੁਨਿਕ ਆਧੁਨਿਕ ਗੁਰਮੁਖੀ ਵਿੱਚ ਤਿੰਨ ਸਵਰ ਤੇ ਬੱਤੀ ਵਿਅੰਜਨ ਹਨ। ਨਾਲ ਹੀ ਨਵੀਆਂ ਧੁਨੀਆਂ ਨੂੰ ਦਰਸਾਉਣ ਲਈ ਪਹਿਲਾਂ ਤੋਂ ਮੌਜੂਦ ਬਈ ਜੋ ਪਹਿਲਾਂ ਤੋਂ ਮੌਜੂਦ ਨਵੀਂ ਧੁਨੀਆਂ ਨੂੰ ਦਰਸਾਉਣ ਲਈ ਮੌਜੂਦ ਵਿਅੰਜਨ ਦੇ ਹੇਠਾਂ ਬਿੰਦੀ ਦੀ ਵਿਅੰਜਨ ਦੇ ਹੇਠਾਂ ਕਿਹੜੀ ਬਿੰਦੀ ਦੀ ਵਰਤੋਂ ਕਰਦੇ ਛੇ ਨਵੇਂ ਅੱਖਰ ਵੀ ਬਣਾਏ ਹਨ। ਛੇ ਨਵੇਂ ਅੱਖਰ ਵੀ ਉਹਨਾਂ ਨੂੰ ਬਣਾਏ ਸੀ।
ਪਾਕਿਸਤਾਨੀ ਪੰਜਾਬੀ ਆਪਣੇ ਖੇਤਰ ਵਿੱਚ ਮੁਸਲਿਮ ਅਤੇ ਬਾਅਦ ਵਿੱਚ ਮੁਗਲ ਸਾਮਰਾਜ ਦੇ ਸਮੇਂ ਤੋਂ ਗੁਰਮੁਖੀ ਵਰਣਮਾਲਾ ਦੀ ਵਰਤੋਂ ਕਰਦੇ ਆ ਰਹੇ ਨੇ। ਬਈ ਜਿਹੜਾ ਪਾਕਿਸਤਾਨੀ ਪੰਜਾਬੀ ਆਪਣੇ ਖੇਤਰ ਵਿੱਚ ਮੁਸਲਿਮ ਅਤੇ ਬਾਅਦ ਵਿੱਚ ਮੁਗਲ ਸਾਮਰਾਜ ਦੇ ਸਮੇਂ ਤੋਂ ਗੁਰਮੁਖੀ ਵਰਣਮਾਲਾ ਦੀ ਵਰਤੋਂ ਕਰਦੇ ਆ ਰਹੇ ਹਨ। ਸ਼ਾਹਮੁਖੀ ਦਾ ਅਰਥ ਰਾਜੇ ਦੇ ਮੂੰਹ ਹੈ। ਜਿਹੜੀ ਸ਼ਾਹਮੁਖੀ ਉਹਦਾ ਕੀ ਵੀ ਰਾਜੇ ਤੋਂ ਮੂੰਹ ਹੈ, ਆ ਰਾਜੇ ਦੇ ਮੂੰਹ ਹੈ। ਸ਼ਾਹਮੁਖੀ ਫਾਰਸੀ ਨਾਸ ਤਾਲਿਕਾ ਵਰਣਮਾਲਾ ਤੋਂ ਬਣਾਈ, ਜਿਹੜੀ ਸ਼ਾਹਮੁਖੀ ਫਾਰਸੀ ਹੈ ਉਹ ਕਿਹੜੀ ਨਾਸ ਤਾਲਿਕਾ ਵਰਣਮਾਲਾ ਤੋਂ ਬਣਾਈ ਗਈ ਹੈ। ਇਸ ਨੂੰ ਲਿਖਣ ਦੀ ਦਿਸ਼ਾ ਵੀ ਜਿਹੜੀ ਸ਼ਾਹਮੁਖੀ ਫਾਰਸੀ ਹੈ ਇਹਨੂੰ ਲਿਖਣ ਦੀ ਦਿਸ਼ਾ ਕੀ ਬਈ ਸੱਜੇ ਤੋਂ ਖੱਬੇ ਹੈ, ਜਦੋਂ ਕਿ ਗੁਰਮੁਖੀ ਨੂੰ ਖੱਬੇ ਤੋਂ ਸੱਜੇ ਲਿਖੀ ਜਾਂਦੀ ਹੈ। ਆ ਸੱਜੇ ਤੋਂ ਖੱਬੇ ਹੈ, ਖੱਬੇ ਤੋਂ ਸੱਜੇ ਲਿਖੀ ਜਾਂਦੀ ਹੈ। ਵੇਖੋ ਜੀ, ਸਾਡੀ ਅੱਜ ਦੀ ਪੰਜਾਬੀ ਦੀ ਕੱਖਿਆ ਪੰਜਾਬੀ ਵਰਣਮਾਲਾ ਦੀ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life te maa boli Punjabi channel ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਜੇ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਰੇ ਮੁੰਡੇ ਕੁੜੀਆਂ ਨੂੰ, ਪਿੰਡ ਵਾਸੀਆਂ ਤੋਂ ਦੇਸ਼ ਵਾਸੀਆਂ ਨੂੰ ਇੱਕ ਵਾਰ ਹੋਰ ਨਵੇਂ ਵਰਸ ਦੀ ਲੱਖ ਲੱਖ ਵਧਾਈਆਂ ਜੀ। ਨਵਾਂ ਵਰਸ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਦੀ ਵਰਖਾ ਲੈ ਕੇ ਆਏ ਜੀ। ਧੰਨਵਾਦ ਜੀ।